ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਣ। ਪਰਮੇਸ਼ਰ ਰੂਪ ਸਨ, ਪਰਮੇਸ਼ਰ ਸਨ। ਇਸ ਕਰਕੇ ਆਪਾਂ ਅੱਜ ਇੱਕ ਤੈਅ ਕਰਨੀ ਹੈ ਕਿ ਸਾਰਿਆਂ ਨੇ ਪ੍ਰੇਮ ਪਿਆਰ, ਜੋ ਭਗਤ ਜੀ ਨੇ ਸਾਨੂੰ, ਸਤਿਗੁਰੂ ਕਬੀਰ ਜੀ ਨੇ ਜੋ ਸਾਨੂੰ ਸਿੱਖਿਆ ਦਿੱਤੀ ਹੈ, ਕਬੀਰ ਸਾਹਿਬ ਰਹਿਮਤ ਕਰਨ, ਅਸੀਂ ਚੱਲ ਸਕੀਏ ਉਹਦੇ ਉੱਤੇ, ਅਸੀਂ ਚੱਲ ਕੇ ਆਪਣਾ ਜੀਵਨ ਸਫਲਾ ਕਰ ਸਕੀਏ। ਸਾਡੇ 'ਚ ਬੜੇ ਹੀ ਸਤਿਕਾਰਯੋਗ ਕਲਸੀ ਸਾਹਿਬ ਦੇ ਬ੍ਰਦਰ ਅੰਮ੍ਰਿਤ ਕਲਸੀ ਜੀ, ਬਹੁਤ ਇਹਨਾਂ ਦਾ ਧੰਨਵਾਦ ਹੈ। ਉਹਨਾਂ ਦੇ ਸਾਥੀ ਜਿੰਨੇ ਆਏ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਜਿੰਨੀਆਂ ਵੀ ਸ਼ਖਸੀਅਤਾਂ ਆਈਆਂ ਨੇ, ਸ਼੍ਰੀ ਓਮ ਪ੍ਰਕਾਸ਼ ਜੀ, ਅੰਮ੍ਰਿਤ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਅਰਦਾਸ ਬੇਨਤੀ ਹੋਏਗੀ, ਉਸ ਤੋਂ ਬਾਅਦ ਜਿਹੜੇ ਹਨ ਬੁਲਾ ਲਈਏ ਅਹ।
ਪਰਮਾਤਮਾ ਦੀ ਪਵਿੱਤਰ ਹਜ਼ੂਰੀ ਵਿੱਚ ਜਿਹੜੀ ਹਾਜ਼ਰੀ ਲੱਗ ਰਹੀ ਹੈ ਮੇਰੀ ਔਰ ਮੇਰੇ ਪ੍ਰਤੀ ਸਾਰੇ ਪਰਿਵਾਰ ਵਾਸੀਆਂ ਦੀ, ਔਰ ਇੰਨੀ ਨਾਮੀ ਰੂਹਾਂ ਬੈਠੀਆਂ ਨੇ, ਇਹਨਾਂ ਨਾਲ ਰੂਬਰੂ ਹੋਣ ਦਾ ਮੈਨੂੰ ਮੌਕਾ ਮਿਲਿਆ। ਮੈਂ ਤੇ ਰੂਬਰੂ ਹੋਣ ਦੇ ਸਾਰ ਹੀ ਇਹਨਾਂ ਦੇ ਆਸ਼ੀਰਵਾਦ ਆਪਣੇ ਸਿਰ ਤੇ ਮੰਨਦਾ ਹਾਂ। ਔਰ ਇੱਥੇ ਮੇਰੇ ਸਥਾਨ ਤੇ ਮੈਂ ਹਾਜ਼ਰੀ ਲਵਾਉਣ ਆਇਆ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਕਾਰਜਕਾਰੀ ਪ੍ਰਧਾਨ ਪੰਜਾਬ, ਐਮਐਲਏ ਬਟਾਲਾ। ਬਹੁਤ ਹੀ ਸੋਹਣਾ ਜਿਹੜਾ ਉਪਰਾਲਾ ਇਹ ਸੁਸਾਇਟੀ ਵਾਲੇ, ਸਾਡੇ ਵਾਰਡ ਦੇ ਐਮਸੀ ਸਰਦਾਰ ਪੂਰਨ ਸਿੰਘ ਜੀ, ਜਿਹੜੇ ਭਗਤ ਕਬੀਰ ਜੀ ਦੇ ਖੁਸ਼ੀ ਦੇ ਵਿੱਚ ਹਮੇਸ਼ਾ ਪਾਠ ਕਰਾਉਂਦੇ ਨੇ ਸੁਖਮਨੀ ਸਾਹਿਬ ਜੀ ਦਾ, ਆਨੰਦ ਸਾਹਿਬ ਜੀ ਦਾ। ਔਰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਇੱਥੇ ਸਾਰੇ ਜਿੰਨੇ ਬੈਠੇ ਨੇ ਔਰ ਕੁਝ ਜਿਹੜੇ ਸਾਡੇ ਭਰਾ, ਮੇਰੀਆਂ ਮਾਵਾਂ, ਭੈਣਾਂ ਜਿਹੜੇ ਆਨਲਾਈਨ ਸਾਨੂੰ ਵੇਖ ਰਹੇ ਨੇ, ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਔਰ ਜਿੱਦਾਂ ਮੇਰੇ ਅੰਕਲ ਵੱਡੇ ਗੋਰਾ ਜੀ ਨੇ ਇੰਨੇ ਸੋਹਣੇ ਵਿਚਾਰ ਇੱਥੇ ਰੱਖ ਕੇ ਮੈਨੂੰ ਬਹੁਤ ਆਨੰਦ ਆਇਆ, ਔਰ ਮੈਂ ਕੁਝ ਗੱਲਾਂ ਜਿਹੜੀਆਂ ਤੁਹਾਡੀਆਂ ਨੇ ਉਹ ਮੈਂ ਚੋਰੀ ਕਰ ਲਈਆਂ ਨੇ, ਔਰ ਉਹ ਮੇਰੀ ਕੋਸ਼ਿਸ਼ ਆ ਉਹ ਚੀਜ਼ਾਂ ਮੈਂ ਆਪਣੇ ਮਨ 'ਚ ਔਰ ਆਪਣੇ ਪਰਿਵਾਰ 'ਚ ਤੇ ਆਪਣੇ ਸਾਥੀਆਂ 'ਚ ਮੈਂ ਉਹ ਚੀਜ਼ਾਂ ਭਰਾਂ, ਸੋ that ਹੋਰ ਸਾਡਾ ਜਿਹੜਾ ਇਨਸਾਨੀਅਤ ਦਾ ਤੇ ਹੋਰ ਪਿਆਰ ਤੇ ਇਨਸਾਨੀਅਤ ਤੇ ਭਾਵਨਾਵਾਂ ਜਿਹੜੀਆਂ ਨੇ ਹੋਰ ਵਧਣ।